ਪੁਲਿਸ ਦੀ ਵਰਦੀ ਪਾ ਕੇ ਇੱਕ ਸ਼ਖਸ ਦੇ ਵੱਲੋਂ ਸ਼ਰੇਆਮ ਦੁਕਾਨਦਾਰਾਂ ਦੇ ਨਾਲ ਠੱਗੀ ਕੀਤੀ ਜਾ ਰਹੀ ਹੈ। ਦਰਅਸਲ ਪੁਲਿਸ ਦੀ ਡਰੈਸ ਵਾਲੀ ਟੀ-ਸ਼ਰਟ ਜੋ ਹੁੰਦੀ ਹੈ, ਉਹ ਪਾ ਕੇ ਸ਼ਖਸ ਦੁਕਾਨ ਦੇ ਵਿੱਚ ਆਉਂਦਾ ਹੈ ਤੇ ਦੁਕਾਨਦਾਰਾਂ ਨੂੰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਕਿਤੇ ਭਰਤੀ ਕਰਾਉਣਾ ਹੈ, ਇਸ ਲਈ ਉਹ ਉਹਨਾਂ ਨੂੰ Google Pay ਰਾਹੀਂ ਪੇਮੈਂਟ ਕਰ ਦੇਵੇਗਾ ਤੇ ਉਸ ਨੂੰ ਬਦਲੇ ਦੇ ਵਿੱਚ ਕੈਸ਼ ਪੇਮੈਂਟ ਦੇ ਦਿੱਤੀ ਜਾਵੇ। ਤੇ ਆਲੇ ਦੁਆਲੇ ਦੀਆਂ ਗੱਲਾਂ ਮਾਰ ਕੇ ਉਹ ਪਹਿਲਾਂ ਤਾਂ ਦੁਕਾਨਦਾਰਾਂ ਦਾ ਵਿਸ਼ਵਾਸ ਜਿੱਤਦਾ ਹੈ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਕੋਲੋਂ ਪੈਸੇ ਲੈ ਲੈਂਦਾ ਕੈਸ਼ ਦੇ ਵਿੱਚ ਤੇ ਦੁਕਾਨਦਾਰਾਂ ਨੂੰ ਇੱਕ ਫੇਕ ਮੈਸੇਜ ਦਿਖਾ ਦਿੰਦਾ। ਹਾਲਾਂਕਿ ਤੁਰੰਤ ਜਿਵੇਂ ਹੀ ਮੌਕੇ ਤੋਂ ਫਰਾਰ ਹੁੰਦਾ ਹੈ, ਤਾਂ ਜਦੋਂ ਦੁਕਾਨਦਾਰਾਂ ਦੇ ਵੱਲੋਂ ਆਪਣੀ ਪੇਮੈਂਟ ਨੂੰ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਪੈਸੇ ਨਹੀਂ ਆਏ ਹੁੰਦੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਸ਼ਾਇਦ ਉਹ ਠੱਗੀ ਦਾ ਸ਼ਿਕਾਰ ਹੋ ਗਏ ਨੇ। ਤਾਂ fazilka ਤੋਂ ਇਹ ਮਾਮਲਾ ਇੱਕ ਹੋਰ ਸਾਹਮਣੇ ਆਇਆ, ਜਿੱਥੇ ਕਿ ਇੱਕ ਪੁਲਿਸ ਦੀ ਵਰਦੀ ਵਾਲੀ ਜੋ ਟੀ-ਸ਼ਰਟ ਹੈ ਉਹ ਉਸਨੇ ਪਾਈ ਹੋਈ ਸੀ ਅਤੇ ਦੱਸਿਆ ਜਾ ਰਿਹਾ ਕਿ ਉਸਨੇ ਆਂਦੇ ਹੀ ਜੋ ਸਟੂਡੀਓ ਦਾ ਮਾਲਕ ਹੈ ਉਸਨੂੰ ਕਿਹਾ ਕਿ ਉਸਨੇ ਆਪਣੇ ਬੱਚੇ ਨੂੰ ਭਰਤੀ ਕਰਵਾਉਣਾ ਹੈ ਅਤੇ ਕੈਸ਼ ਪੈਸਿਆਂ ਦੀ ਜ਼ਰੂਰਤ ਹੈ, ਉਹ ਉਹਨਾਂ ਨੂੰ Google Pay ਕਰ ਦੇਵੇਗਾ ਤੇ ਬਦਲੇ ਦੇ ਵਿੱਚ ਉਹਨਾਂ ਨੂੰ ਕੈਸ਼ ਪੇਮੈਂਟ ਦੇ ਦਿੱਤੀ ਜਾਵੇ। ਹਾਲਾਂਕਿ ਇਸ ਤੋਂ ਬਾਅਦ ਉਸਨੇ ਜੋ ਸਟੂਡੀਓ ਦਾ ਮਾਲਕ ਸੀ ਉਸਨੇ 5000 ਰੁਪਏ ਉਸ ਪੁਲਿਸ ਦੀ ਟੀ-ਸ਼ਰਟ ਪਾ ਕੇ ਆਏ ਜੋ ਸ਼ਖਸ ਸੀ ਉਸ ਨੂੰ ਦੇ ਦਿੱਤੇ ਅਤੇ ਬਾਅਦ ਦੇ ਵਿੱਚ ਉਸਨੇ ਕਿਹਾ ਕਿ ਉਸਦਾ Google Pay ਥੋੜਾ ਹੈਂਗ ਹੋ ਗਿਆ ਅਤੇ ਅਚਾਨਕ ਹੀ ਜਦੋਂ ਉੱਥੋਂ ਬਾਹਰ ਨਿਕਲਿਆ ਦੁਕਾਨ ਤੋਂ ਤਾਂ ਮੌਕੇ ਤੋਂ ਤੁਰੰਤ ਫਰਾਰ ਹੋ ਗਿਆ ਤੇ ਪਿੱਛੋਂ ਦੀ ਜਦੋਂ ਸਟੂਡੀਓ ਮਾਲਕ ਦੇ ਵੱਲੋਂ ਪਿੱਛਾ ਕੀਤਾ ਗਿਆ ਤਾਂ ਉਹ ਕਾਫੀ ਦੇਰ ਹੋ ਚੁੱਕੀ ਸੀ ਤੇ ਉਹ ਉੱਥੋਂ ਜਾ ਚੁੱਕਾ ਸੀ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜੋ ਪੁਲਿਸ ਦੀ ਵਰਦੀ ਵਾਲੀ ਜੋ ਟੀ-ਸ਼ਰਟ ਹੁੰਦੀ ਹੈ ਉਹ ਉਸਨੇ ਪਾਈ ਹੋਈ ਸੀ ਅਤੇ ਅੰਦਰ ਆ ਕੇ ਸਿੱਧੇ ਸਟੂਡੀਓ ਦੇ ਮਾਲਕ ਤੋਂ ਪੈਸੇ ਮੰਗੇ ਜਾਂਦੇ ਨੇ ਅਤੇ ਤੁਰੰਤ ਉੱਥੋਂ ਉਹ ਫਰਾਰ ਹੋ ਜਾਂਦਾ ਹੈ। ਤਸਵੀਰਾਂ ਇੱਕ ਵਾਰ ਫੇਰ ਤੋਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਲਗਾਤਾਰ ਪੁਲਿਸ ਨੂੰ ਹੁਣ ਇਸ ਦੀ ਸ਼ਿਕਾਇਤ ਵੀ ਮਿਲ ਚੁੱਕੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਕੋਈ ਵਰਦੀ ਨੂੰ ਬਦਨਾਮ ਕਰਨ ਦੇ ਵਿੱਚ ਲੱਗਿਆ ਹੋਇਆ ਹੈ ਉਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ।
ਤੇ ਕੱਲ ਇੱਕ ਸ਼ਖਸ ਆਇਆ, ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਸੀ, ਜੋ ਦੁਕਾਨ ਤੇ ਆਇਆ ਤੇ ਮੈਨੂੰ ਉਹ ਕਹਿਣ ਲੱਗੇ ਵੀ, ਉਹਨਾਂ ਨੇ ਬੁਲਾਇਆ ਮੈਨੂੰ, ਬੜਾ ਵਧੀਆ ਮਿਲੇ ਮੈਨੂੰ ਤੇ ਕਹਿਣ ਲੱਗੇ ਵੀ 5000 ਰੁਪਇਆ ਚਾਹੀਦਾ, ਕਿਸੇ ਬੱਚੇ ਨੂੰ ਐਡਮਿਟ ਕਰਵਾਉਣਾ ਹੈ ਤੇ ਉਹ ਬਾਹਰ ਗੱਡੀ ਤੇ ਖੜੇ ਆ। ਕਹਿੰਦੇ ਅਸੀਂ ਤੁਹਾਨੂੰ Google Pay ਕਰ ਦਿੰਦੇ ਹਾਂ, ਤੁਸੀਂ ਸਾਨੂੰ ਉਹ ਦੇ ਦਿਓ। ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਵਿਸ਼ਵਾਸ ਬਣਾ ਲਿਆ ਜੀ। ਮੈਨੂੰ ਕਹਿੰਦੇ ਜੀ ਅਸੀਂ ਸਕੈਨ ਕਰ ਦਿੰਦੇ ਹਾਂ ਤੁਹਾਨੂੰ ਪੇਮੈਂਟ, ਤੁਸੀਂ ਕੈਸ਼ ਦੇ ਦਿਓ। ਮੈਂ ਉਹਨਾਂ ਨੂੰ ਕੈਸ਼ ਪੇਮੈਂਟ ਦਿੱਤਾ ਜੀ। ਉਹਨਾਂ ਨੇ ਸਕੈਨ ਕੀਤਾ ਤੇ ਮੈਨੂੰ ਕਹਿੰਦੇ ਜੀ ਪੇਮੈਂਟ ਹੋ ਗਈ। ਮੈਂ ਦੇਖਿਆ, ਮੈਂ ਕਿਹਾ ਜੀ ਪੇਮੈਂਟ ਹਾਲੇ ਤੱਕ ਮੇਰੇ ਖਾਤੇ 'ਚ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ। ਉਹ ਕਹਿੰਦੇ ਚਲੋ ਤੁਸੀਂ ਚੈੱਕ ਕਰੋ 2 ਮਿੰਟ ਤੇ ਮੈਂ ਆਪਣੇ ਪੇਮੈਂਟ ਉਹਨਾਂ ਨੂੰ ਪਕੜਾ ਕੇ ਆ ਜਾਣਾ, ਤੁਸੀਂ ਪੇਮੈਂਟ ਦੇਖੋ, ਮੈਂ ਤੁਹਾਨੂੰ ਸਕੈਨ ਕਰਤੀ ਹੈ। ਤੇ ਮੈਂ ਜਦੋਂ ਚੰਗੀ ਤਰ੍ਹਾਂ ਪੇਮੈਂਟ ਚੈੱਕ ਕੀਤੀ ਜੀ, ਪੇਮੈਂਟ ਨਹੀਂ ਆਈ ਮੇਰੇ ਖਾਤੇ 'ਚ ਤੇ ਉਹ ਬੰਦਾ ਫਰਾਰ ਹੋ ਗਿਆ। ਮੈਂ ਬਾਹਰ ਨਿਕਲ ਕੇ ਉਹਦਾ ਪਿੱਛਾ ਵੀ ਕੀਤਾ ਪਰ ਉਹ ਮੈਨੂੰ ਨਹੀਂ ਮਿਲਿਆ।
ਇੱਕ ਮੈਨੂੰ ਪਤਾ ਲੱਗਿਆ ਕਿ ਪ੍ਰੈਸ ਫੋਟੋਗ੍ਰਾਫਰ ਹੈਗੇ ਆ, ਪ੍ਰੈਸ ਦਾ ਕੰਮ ਕਰਦੇ ਆ, ਉਹਨਾਂ ਵੱਲੋਂ ਪਤਾ ਲੱਗਿਆ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ, ਉਹਨੇ ਪੁਲਿਸ ਦੀ ਜਿਹੜੀ ਟ੍ਰੇਨਿੰਗ ਟਾਈਪ ਵਰਦੀ ਹੈਗੀ ਆ ਉਹ ਪਾਈ ਹੋਈ ਆ। ਤੇ ਇਹਦੇ 'ਚ ਹੀ ਜਦੋਂ ਹੋਰ ਪਾਸਿਓਂ ਪਤਾ ਕੀਤਾ ਤਾਂ ਇਹਦੇ 'ਚ ਇਹ ਪਤਾ ਲੱਗਿਆ ਵੀ ਕੱਲ ਕਿਤੇ ਨੇ ਅੰਮ੍ਰਿਤਸਰ ਵੀ ਕਿਸੇ ਸ਼ਾਪ ਤੇ ਠੱਗੀ ਮਾਰੀ ਹੈ, ਉੱਥੋਂ ਵੀ ਇਹਦੀਆਂ ਵਾਇਰਲ ਵੀਡੀਓਜ਼ ਅਸੀਂ ਲੈ ਲਈਆਂ ਨੇ ਔਰ ਅਬੋਹਰ ਵੀ ਇੱਕ ਦੋ ਦੁਕਾਨਾਂ ਤੇ ਇਹ ਆਇਆ ਜਿੱਥੇ ਲੋਕਾਂ ਨੇ ਪੈਸੇ ਨਹੀਂ ਦਿੱਤੇ, ਉਹ ਵੀ ਰਿਕਾਰਡ ਖੰਗਾਲ ਰਹੇ ਆ ਔਰ ਜਲਦੀ ਇਹਨੂੰ ਟਰੇਸ ਕੀਤਾ ਜਾਊਗਾ, ਕਿਉਂਕਿ ਇਹਨੇ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਹੈ। ਜੇ ਅਸਲੀਅਤ ਦੇ ਵਿੱਚ ਪੁਲਿਸ ਮੁਲਾਜ਼ਮ ਹੋਇਆ ਤਾਂ ਇਹਦੇ ਖਿਲਾਫ ਸਖਤ ਡਿਸਪਲਿਨਰੀ ਐਕਸ਼ਨ ਲੈ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।